ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple। ਅੱਜ ਫੇਰ ਸੱਸਾਂ ਤੇ ਨੂੰਹਾਂ ਆ ਗਈਆਂ ਜੀ ਦੰਦਾਂ ਵਾਲੇ ਡਾਕਟਰ ਦੇ ਕੋਲ। ਇਨ ਦੋਨਾਂ ਦੇ ਦੰਦ ਖਰਾਬ ਹੋਏ ਨੇ ਤੇ ਆਪਾਂ ਦੰਦਾਂ ਵਾਲੇ ਡਾਕਟਰ ਕੋਲ ਆਏ ਆ। ਡੈਂਟਲ ਕਲੀਨਿਕ ਹੈਗਾ ਇੱਥੇ ਕੋਈ ਰਾਜਪੁਰੇ ਸ਼ਹਿਰ ਦੇ ਵਿੱਚ। ਮੰਮੀ ਕਹਿੰਦੇ ਵਧੀਆ ਹੈਗਾ, ਮੈਨੂੰ ਤਾਂ ਪਤਾ ਨਹੀਂ ਸੀ ਇੱਥੋਂ ਬਾਰੇ। ਸੋ ਮੰਮੀ ਤੇ ਕਿਰਨ ਦੋਨਾਂ ਦੇ, ਕਿਰਨ ਦਾ ਕੋਈ ਦੰਦ ਪੇਨ ਕਰਦਾ ਹੈ, ਮੰਮੀ ਦੇ ਵੀ ਕੁਝ ਹੈਗੇ ਨੇ, ਉਹ ਤਾਂ ਆਪਾਂ ਚੈੱਕ ਕਰਾ ਲਈਏ, ਦੇਖਦੇ ਹਾਂ ਕੀ ਸੋਲੂਸ਼ਨ ਚੱਲ ਨਿਕਲਦਾ ਹੈ। ਚਲਿਏ ਜੀ, ਥੱਲੇ ਤਾਂ ਕਰੋ ਛਾਲ। ਮੂੰਹ ਸੁੱਜਿਆ ਪਿਆ ਮੰਮੀ ਦਾ। ਉਹ ਰੂੰ ਫਸਾ ਲਈ ਮੂੰਹ 'ਚ। ਅੱਜ ਬਰਥਡੇ ਵਾਲੇ ਦਿਨ ਮੰਮੀ ਨੇ ਆਪਣਾ ਦੰਦ ਕਢਾਇਆ ਹੈ।
ਹੂੰ।
ਇਹ ਤਾਂ ਫਿਰ ਅੱਜ ਤੁਸੀਂ ਕੁਝ ਖਾ ਨਹੀਂ ਸਕਦੇ, ਅੱਜ ਤੁਹਾਡਾ ਬਰਥਡੇ ਹੈ, ਮੂੰਹ ਵੀ ਢੱਕੀ ਪਿਆ ਹੋਣਾ।
ਹੂੰ, ਆਹੋ।
ਇੱਕ ਤਾਂ ਬਰਥਡੇ, ਇੱਕ ਦੰਦ ਕਢਾ ਲਿਆ, ਫਿਰ ਤਾਂ ਗਲਤ ਕੀਤਾ ਨਾ ਇਹਦੇ।
ਇਹ ਵੱਡੇ ਨੂੰ ਕੀ ਹੁਣ, ਪਹਿਲੇ ਉਹਨੂੰ ਦੇਖਾਂ।
ਠੀਕ ਹੈ, ਕਿਰਨ ਨੇ ਵੀ ਆਪਣਾ ਕੁਝ ਟ੍ਰੀਟਮੈਂਟ ਕਰਾਇਆ, ਕੈਪ ਕੂਪ ਚੜਨੀ ਨਾ, ਦੰਦ ਭੁਰ ਗਿਆ ਕਿਰਨ ਦਾ, ਫੀਲਿੰਗ ਕਰਵਾਈ ਹੈ।
ਫਿਲਿੰਗ ਕਰਾਉਣੀ ਸੀ।
ਤੇ ਮੰਮੀ ਦੇ ਸੱਚ ਕੈਪ ਚੜਨੀ ਹੈ।
ਹੂੰ।
ਲੋ ਜੀ, ਕਾਕਾ ਫਿਰ ਆਪਣੇ ਆ ਗਿਆ ਪਾਪਾ ਕੋਲ। ਕਿਰਨ ਨੇ ਕੋਈ ਸਵੈਟਰ ਵਾਸਤੇ ਉੱਨ ਖਰੀਦਣੀ ਸੀ ਮੰਮੀ ਨਾਲ। ਕਿਰਨ, ਓਏ ਓਏ, ਨਹੀਂ ਬੱਚੇ, ਨਹੀਂ ਬੱਚੇ, ਓਏ, ਓਏ, ਓਏ। ਕਿਰਨ ਨੇ ਸਵੈਟਰ ਵਾਸਤੇ ਕੋਈ ਉੱਨ ਖਰੀਦਣੀ ਸੀ, ਕਿਰਨ ਮੰਮੀ ਨਾਲ ਗਏ ਨੇ। ਮੰਮੀ ਦੀ ਜਾੜ ਕਢਾਤੀ ਅੱਜ, ਕੋਈ ਪੇਨ ਕਰਦੀ ਸੀ। ਐਕਚੁਅਲੀ ਜਾੜ ਤਾਂ ਟੁੱਟੀ ਹੋਈ ਸੀ, ਉਹਦੀ ਜੜ ਨਿਕਲਣੀ ਸੀ। ਉਹ ਫਿਰ ਜੜ ਨਿਕਲਣ ਲਈ ਉਹਦੀ ਸਰਜਰੀ ਜੀ ਛੋਟੀ ਜਿਹੀ ਕੀਤੀ ਉਹਨਾਂ ਨੇ। ਲੋ ਜਾਮ ਲੱਗ ਗਿਆ ਜੀ ਤੇ ਇਬਾਦਤ ਨੂੰ ਮੈਂ ਹੁਣ ਗੋਦੀ 'ਚ ਥੱਲੇ ਲੈ ਲਿਆ, ਜਾਮ ਲੱਗ ਗਿਆ, ਜਾਮ ਕਲੀਅਰ ਕੀਤਾ। ਮੈਂ ਮੰਮੀ ਨੂੰ ਅੱਜ, ਮੈਂ ਅੱਜ ਕਿਰਨ ਨੂੰ ਤੇ ਮੰਮੀ ਨੂੰ ਕਿਹਾ ਹੀ ਸੀ, ਮੈਂ ਕਿਹਾ ਜੇ ਡਾਕਟਰ ਦੇ ਜਾਣਾ ਨਾ, ਅੱਜ ਦਾ ਦਿਨ ਸਿਰਫ ਡਾਕਟਰ ਵਾਸਤੇ ਰੱਖਣਾ, ਹੋਰ ਕੋਈ ਕੰਮ ਨਹੀਂ ਕਰਨਾ। ਮੈਂ ਮੰਮੀ ਨੂੰ ਗਿਫਟ ਵੀ ਲੈ ਕੇ ਦੇਣੇ ਸੀ, ਮੰਮੀ ਕਹਿੰਦੇ ਮੈਂ ਨਹੀਂ ਲੈਣਾ ਕੋਈ ਡਰੈਸਿਸ ਵਗੈਰਾ। ਮੰਮੀ ਕਹਿੰਦੇ ਡਰੈਸਾਂ ਬਹੁਤ ਹੀ ਪਈਆਂ ਨੇ। ਹੁਣ ਮੈਂ ਦੇਖਦਾ ਮੰਮੀ ਜੇ ਹੋਰ ਕੁਝ ਲੈਂਦੇ ਨੇ, ਜੋ ਮੰਮੀ ਲੈਣਗੇ ਮੰਮੀ ਨੂੰ ਹੋਰ ਗਿਫਟ ਲੈ ਕੇ ਦੇਣਾ। ਲੇਕਿਨ ਮੈਂ ਕਿਹਾ ਮੈਂ ਕਿਉਂਕਿ ਇਬਾਦਤ ਮੇਰੀ ਗੋਦੀ 'ਚ ਹੁੰਦੀ ਹੈ, ਕਈ ਵਾਰ ਹਨਾ ਜਾਮ ਲੱਗ ਜਾਂਦਾ, ਕਿਉਂਕਿ ਰਾਜਪੁਰੇ ਤੁਹਾਨੂੰ ਪਤਾ ਹੈ ਵੀ ਪਾਰਕਿੰਗ ਪੂਰਕਿੰਗ ਵਾਲੀ ਸਪੇਸ ਨਹੀਂ ਮਿਲਦੀ ਇੰਨੀ ਖਾਸ ਦੱਬ ਕੇ, ਜੇ ਮਿਲਦੀ ਨੇ ਪਾਰਕਿੰਗ ਬਹੁਤ ਦੂਰ ਨੇ ਤੇ ਐਵੇਂ ਸੜਕਾਂ ਤੇ ਗੱਡੀ ਲੈਣੀ ਪੈਂਦੀ, ਜਾਮ ਲੱਗ ਜਾਂਦਾ ਹੈ। ਹੁਣ ਇਹ ਗਏ ਨੇ ਫਿਰ ਮਾਰਕੀਟ ਦੇ ਵਿੱਚ, ਕੋਈ ਉੱਨ ਜਿਹੀ ਲੈਣੀ ਸੀ, ਇੱਕ ਦੋ ਕੰਮ ਇਹਨਾਂ ਨੂੰ ਹੋਰ ਸੀ। ਮੈਂ ਕਿਹਾ ਸੀ, ਮੈਂ ਕਿਹਾ ਨਾ ਰੱਖਿਓ ਅੱਜ ਦਾ ਦਿਨ, ਮੇਰੀ ਸੁਣਦੇ ਹੀ ਨਹੀਂ ਯਾਰ। ਇਬਾਦਤ ਤੂੰ ਥੋੜੀ ਜਿਹੀ ਵੱਡੀ ਹੋ ਜਾ, ਫਿਰ ਆਪਾਂ ਇਹਨਾਂ ਦੀ ਨਹੀਂ ਸੁਣਿਆ ਕਰਨੀ। ਹੁਣ ਬਸ ਜਦੋਂ ਤੱਕ ਤੁਸੀਂ ਮੰਮਾ ਦਾ ਦੁੱਧ ਪੀਂਦੇ ਹੋ ਨਾ, ਉਦੋਂ ਤੱਕ ਆਪਾਂ ਇਹਨਾਂ ਦੀ ਸੁਣਨੀ ਹੈ ਬਸ, ਫਿਰ ਆਪਾਂ ਇਹਨਾਂ ਦੀ ਪਰਵਾਹ ਹੀ ਨਹੀਂ ਕਰਨੀ, ਆਪਾਂ ਭੱਜਿਆ ਕਰਾਂਗੇ ਦੋਨੋਂ ਜਣੇ। ਮੇਰੇ ਸੋਹਣਾ, ਕਿਉਂਕਿ ਇਬਾਦਤ ਛੋਟੀ ਨਾਲ ਗੋਦੀ ਜਦੋਂ ਬੈਠਣ ਵਾਲੀ ਹੋ ਗਈ ਨਾ, ਬਸ ਇਹਨੂੰ ਬਿਠਾ ਕੇ ਅੱਗੇ ਇੱਥੇ ਬੈਲਟ ਲਵਾ ਕੇ ਨਾਲ ਦੱਬੀ ਫਿਰਿਆ ਕਰਾਂਗੇ, ਫਿਰ ਨਹੀਂ ਕੋਈ ਟੈਨਸ਼ਨ। ਤੇ ਅੱਜ ਮੰਮੀ ਦਾ ਬਰਥਡੇ ਵੀ ਹੈ ਜੀ ਅੱਜ, ਕਿਉਂਕਿ ਸਹੀ ਦੱਸਾਂ ਅੱਜ ਸਾਰੇ ਜਣੇ ਮੈਨੂੰ ਤੇ ਕਿਰਨ ਨੂੰ ਭੁੱਲ ਗਿਆ ਮੰਮੀ ਦਾ ਬਰਥਡੇ ਹੈਗਾ ਅੱਜ। ਤੇ ਮੰਮੀ ਦੇ ਬਰਥਡੇ ਤੇ ਮੰਮੀ ਨੂੰ ਕਿਸੇ ਨੇ ਵਿਸ਼ ਨਹੀਂ ਕੀਤੀ। ਤੇ ਸਵੇਰੇ ਭਾਬੀ ਨੇ ਕਿਹਾ ਅੱਜ ਡੇਟ ਕਿਹੜੀ ਏ? ਓਹੋ, ਉਸੇ ਟਾਈਮ ਮੈਂ ਕਿਹਾ ਓਏ ਹੋਏ ਹੋਏ mummy birthday, ਹੈਪੀ ਬਰਥਡੇ ਸੀ, ਰੌਲਾ ਚੱਕਤਾ ਤੇ ਬੜਾ ਛੇੜਿਆ ਪਾਪਾ ਨੂੰ ਵੀ, ਤੇ ਮੰਮੀ ਦੇ ਬਰਥਡੇ ਕਰਕੇ ਪਾਪਾ ਨੂੰ ਵੀ ਭੁੱਲ ਗਿਆ ਸੀ ਕਿਉਂਕਿ। ਚਲੋ ਐਨੀਵੇਜ਼, ਹੁਣ ਸ਼ਾਮ ਨੂੰ ਮੰਮੀ ਦਾ ਬਰਥਡੇ ਸੈਲੀਬ੍ਰੇਟ ਕਰਦੇ ਆ। ਤੇ ਹੁਣ ਬਸ ਨਿਕਲੀਏ ਬਾਜ਼ਾਰੋਂ, ਨਿਕਲ ਕੇ ਆ ਜਾਣਾ ਇੱਕ ਵਾਰੀ ਜਲਦੀ ਜਲਦੀ, ਫਿਰ ਅਸੀਂ ਨਿਕਲੀਏ, ਕਿਉਂਕਿ ਮੈਨੂੰ ਫੋਨ ਕਰਨਗੇ ਕਿੱਥੇ ਆ, ਕਿਉਂਕਿ ਮੈਂ ਗੱਡੀ ਪਿੱਛੇ ਖੜੀ ਸੀ, ਅੱਗੇ ਲੈ ਆਇਆ। ਇਹਨਾਂ ਨੂੰ ਇਹ ਵੀ ਨਹੀਂ ਪਤਾ ਮੇਰੀ ਗੱਡੀ ਅੱਗੇ ਆ ਗਈ ਹੈ। ਵੀ ਇੱਧਰ ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਲੰਗਰ ਚੱਲ ਰਹੇ ਨੇ, ਪ੍ਰਸ਼ਾਦ ਚੱਲ ਰਿਹਾ, ਦੇਖਾਂ ਗਰਮਾ ਗਰਮ ਕੋਈ ਪ੍ਰਸ਼ਾਦ ਖਾਈਏ। ਖਾ ਲਈਏ ਬਾਅਦ ਚ ਚੱਪਾ ਚੋਨੂੰ ਚਨੇ ਹੈ ਬੀਬੀ। ਸੋ ਜਾ ਮੇਰਾ ਸੋਹਣਾ ਪੁੱਤ, ਸੁੱਤਾ ਰਹਿ। ਲੋ ਜੀ, ਪਹੁੰਚ ਗਏ ਜੀ ਘਰ ਤੇ ਹੁਣ ਇਬਾਦਤ ਨੂੰ ਸਵਾ ਕੇ ਪਹਿਲਾਂ ਆਪਣੇ ਜਿਹੜੇ ਕੰਮ ਨੇ ਪ੍ਰਮੋਸ਼ਨ ਵਾਲੇ, ਅੱਜ ਕੱਲ੍ਹ ਪ੍ਰਮੋਸ਼ਨ ਵਾਲਾ ਕੰਮ ਖਿੱਚਿਆ ਹੋਇਆ ਥੋੜਾ ਜਿਹਾ, ਕਿਉਂਕਿ ਪਹਿਲਾਂ ਅਸੀਂ ਕਰਦੇ ਨਹੀਂ ਸੀ। ਹੁਣ ਬ੍ਰਾਂਡਸ, ਇੱਕ ਬ੍ਰਾਂਡ ਨਾਲ ਕੋਈ ਟਾਈ ਅਪ ਹੋਇਆ ਹੋਇਆ, ਆਪਣਾ ਵਧੀਆ ਬ੍ਰਾਂਡ ਹੈ ਪਰਪਲ ਵਾਲਾ, ਤੇ ਉਹਨਾਂ ਦੀਆਂ ਪ੍ਰਮੋਸ਼ਨਸ ਚੱਲਦੀਆਂ ਨੇ। ਕੁਝ ਐਗਰੀਮੈਂਟ ਹੁੰਦਾ ਹੈ ਵੀ ਇੰਨੀਆਂ ਪ੍ਰਮੋਸ਼ਨਸ ਤੁਸੀਂ ਸਾਡੀਆਂ ਕਰਨੀਆਂ ਨੇ। ਮੈਂ ਕਹਿੰਦਾ ਨਿਬੇੜ ਦਈਏ ਫਟਾਫਟ ਜੋ ਨੇ। ਮੈਂ ਕਿਰਨ ਨੂੰ ਬੁਲਾਣਾ ਸੀ, ਘਰੇ ਪਹੁੰਚ ਗਿਆ। ਮੰਮੀ ਬੱਚਾ ਸਾਂਭ ਲੈਣਗੇ ਇਬਾਦਤ ਨੂੰ ਜਾਂ ਪਰਮ ਸਾਂਭ ਲਈ, ਅਸੀਂ ਵੀਡੀਓ ਬਣਾਉਂਦੇ ਹਾਂ। Happy birthday to you. Happy birthday to mummy.
Thank you, thank you.
Happy birthday to you. ਵਾਹ ਜੀ ਵਾਹ, ਅੱਜ ਮੇਰੀ ਮੰਮੀ ਦਾ ਬਰਥਡੇ।
ਦਾਦੀ।
Thank you, thank you, thank you, thank you ਬੇਟਾ।
ਇਬਾਦਤ ਤੇ ਤੂੰ ਵੀ ਤਾਂ ਕਰਦੇ, ਸੁੱਤੀ ਪਈ ਹੈ।
ਹਾਏ, ਉਹ ਅਗਲੇ ਸਾਲ ਕਰੇਗੀ।
ਅਗਲੇ ਸਾਲ ਕਰੇਗੀ, ਹਾਂ।
ਬੋਲਦੀ ਕਿਉਂ ਨਹੀਂ ਫਿਰ? ਤੋਤਲੀ ਤੋਤਲੀ ਬੋਲਿਆ ਕਰੇਗੀ।
ਹਾਂ, ਉਹ ਸਹੀ ਗੱਲ ਹੈ। ਚਲੋ ਮੰਮੀ, ਸਵੈਟਰ ਜੋ ਵੀ ਬਣਾ ਰਹੇ ਹੋ, ਫ੍ਰੀ ਹੋ ਜਾਓ ਜਲਦੀ। ਕਿਰਨ, ਤੁਸੀਂ ਵੀ ਇਹਨੂੰ ਦੁੱਧ ਪਿਲਾ ਕੇ ਫ੍ਰੀ ਹੋ ਜਾਓ, ਆਪਾਂ ਵੀਡੀਓ ਸ਼ੂਟ ਕਰ ਲਈਏ ਇੱਕ। ਇਹ ਪ੍ਰਮੋਸ਼ਨ ਕੀਤੀ ਹੈ, ਭਾਬੀ ਵਿੱਚ ਆਈ ਹੈ, ਭਾਬੀ ਨੂੰ ਉਹਦੀ ਆਰਟਿਸਟਿਕ ਫੀਸ ਦਿਓ।
ਨਹੀਂ, ਪਤਾ ਕਿੱਦਾਂ ਗੱਲ ਸੀ, ਵੀਰ ਜੀ ਦਾ ਫੋਨ ਆਇਆ, ਕਹਿੰਦੇ ਕੀ ਕਰਨ ਡਈ? ਕਹਿੰਦੀ ਮੈਂ ਬਿਜ਼ੀ ਆ। ਭਾਬੀ ਕਹਿੰਦੀ ਮੈਂ ਬਿਜ਼ੀ ਆ। ਮੈਂ ਕਿਹਾ, ਭਾਬੀ ਤੂੰ ਵੀਰ ਜੀ ਨੂੰ ਕਹਿ ਮੈਂ ਪੈਸੇ ਕਮਾਉਣ ਡਈ, ਮੈਂ ਪੈਸੇ ਕਮਾਉਣ ਡਈ। ਇਹਨਾਂ ਨੂੰ ਸਿੱਪੀ ਕਹਿਣ ਲੱਗੇ ਮੈਨੂੰ ਕਹਿ ਮੇਰਾ ਵੀ ਹਿੱਸਾ ਬਣਦਾ ਵਾ ਵੀਡੀਓ ਦੇ ਵਿੱਚ।
ਹਾਂ,
ਮੈਂ ਆਹੋ ਠੀਕ ਆ। ਅੱਜ ਮੰਮੀ ਨੂੰ ਸੂਟ ਦਵਾਇਆ ਭਾਬੀ ਨੂੰ। ਮੰਮੀ ਕਹਿੰਦੇ ਚੁੰਨੀ ਆਪ ਲੈ ਲੈ। ਮੈਂ ਕਿਹਾ ਭਾਬੀ ਤੈਨੂੰ ਚੁੰਨੀ ਮੈਂ ਲੈ ਦੂੰਗੀ।
ਚੱਲ ਬੈ ਭਾਬੀ, ਫਾਇਦਾ ਹੋ ਗਿਆ ਨਾ ਵੀਡੀਓ ਚ ਆਉਣ ਦਾ, ਪ੍ਰਮੋਸ਼ਨ ਵੀਡੀਓ ਚ ਆਉਣ ਦਾ ਭਾਬੀ ਦਾ ਫਾਇਦਾ ਹੋ ਗਿਆ। ਐਵੇਂ ਭਾਬੀ ਆ ਜਾਇਆ ਕਰੋ ਨਾ, ਫੀਸ ਜੇ ਮੰਗਿਆ ਕਰੇ ਨਾ ਕਿਰਨ, ਕਹਿ ਮੈਨੂੰ ਹਿੱਸਾ ਦਿਓ। ਮੰਮੀ ਨੇ ਖਾ ਲਿਆ ਪਤਾ ਨਹੀਂ ਚੂਰਨ ਬਾਬਾ ਰਾਮਦੇਵ ਦਾ।
ਹਾਏ ਮੰਮੀ, ਤੁਸੀਂ ਤਾਂ ਦਾੜ ਪਟਾਈ ਸੱਚ।
ਨਹੀਂ, ਪਾਪਾ ਨੇ ਬਣਾਇਆ ਹੈ।
ਅੱਜ ਤਾਂ ਦਾੜ ਨਹੀਂ ਪਟਾਈ।
ਅੱਜ ਹੀ ਠੋਕੀ ਜਾ ਰਹੇ ਨੇ ਸਾਰਾ ਕੁਝ। ਓਏ ਹੋਏ ਹੋਏ ਹੋਏ, ਲਾਲੀ ਗਲਾਸੀ ਮੰਮੀ ਨੇ।
ਉਹ ਨਹੀਂ ਜੇ ਆਪਣੀ ਕੁੜੀ।
ਚਲੋ ਉਹਨੂੰ ਵੀ ਲੈ ਲਈ ਚਲੀ ਭਾਲੀ। ਲਓ ਜੀ, ਅੰਦਰ ਪਕੌੜੇ ਬਣ ਰਹੇ ਨੇ, ਵੀਰਾ ਬਣਾ ਰਿਹਾ ਪਕੌੜੇ, ਕਿਉਂਕਿ ਮੰਮੀ ਦਾ ਅੱਜ ਜਨਮ ਦਿਨ ਹੈ। ਮੰਮੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤੇਲ ਉਬਾਲਿਆ ਗਿਆ। ਤੇਲ ਦੇ ਵਿੱਚ ਕਿਹੜੇ ਗੋਭੀ ਵਾਲੇ ਪਕੌੜੇ ਨੇ ਵੀਰੇ?
ਗੋਭੀ ਵਾਲੇ ਵੀ ਹੈਗੇ, ਮਿਕਸ ਵੀ ਹੈਗੇ।
ਇਹਦੇ ਵਿੱਚ ਅੱਧਾ ਕਿਲੋ ਬਾਹਰ ਕੱਢ ਲੈ ਪਹਿਲਾਂ।
ਗੋਭੀ ਤੇ ਮਿਕਸ
ਮੈਂ ਫਿਰ ਨੀਲੂ ਤੇ ਜਾਣਾ।
ਪਕੌੜੇ ਸ਼ਕੌੜੇ ਬਣਦੇ ਹੋਏ, ਵੀਰਾ ਗੋਭੀਆਂ ਕੱਟਦਾ ਹੋਇਆ, ਭਾਬੀ ਕਿਰਨ ਨੂੰ ਕੱਟਦੀ ਹੋਈ।
ਬਾਹਰ ਕੱਢ ਦਿੰਦੀ ਆ ਪਹਿਲਾਂ। ਨਹੀਂ, ਮੈਂ ਉਹ ਬਣਾ ਰਹੀ ਆ ਪਾਲਕ, ਦਾਲ ਪਾਲਕ।
ਕੀ ਪਾਲਕ? ਅੱਛਾ ਭਾਬੀ ਦਾਲ ਪਾਲਕ ਭਾਬੀ ਬਣਾਉਂਦੇ ਹੋਏ ਤੇ ਕਿਰਨ ਨਿੰਬੂ ਨਹੀਂ, ਕੀ ਹੈ ਇਹ? ਲਸਣ ਪਿਆਜ਼, ਇਹ ਕੀ ਹੈ?
ਲਸਣ।
ਲਸਣ ਦਾ ਪੇਸਟ ਬਣਾਉਂਦੇ ਹੋਏ, ਅਦਰਕ ਚੀਰਦੇ ਹੋਏ। ਇੱਧਰ ਪਕੌੜੇ ਸ਼ਕੌੜੇ ਬਣ ਰਹੇ ਖੁਸ਼ੀਆਂ ਦੇ ਵਿੱਚ। ਡੈਡੀ ਕਿੱਥੇ ਨੇ?
ਪਾਪਾ ਬਹਿ ਕੇ ਮੂਵੀ ਦੇਖ ਰਹੇ ਨੇ, ਪਤਾ ਨਹੀਂ ਕਿਹੜੀ ਖੜਕ। ਇਹ ਕਿਹੜੀ ਮੂਵੀ ਹੈ?
ਹਿੰਦੁਸਤਾਨ ਕੀ ਕਸਮ।
ਹਿੰਦੁਸਤਾਨ ਕੀ ਕਸਮ। ਲੋ ਜੀ, ਭਾਰਤ ਦੇਸ਼ ਦੀ ਸਹੁੰ ਖਾ ਲਈ। ਗੋਭੀ ਦੇ ਪਕੌੜੇ ਬਣ ਰਹੇ ਜੀ, ਗੋਭੀ ਦੇ ਪਕੌੜੇ ਖਾਵਾਂਗੇ। ਮੰਮੀ ਦੇ ਕੋਈ ਧਿਆਨ ਨਹੀਂ, ਮੰਮੀ ਦਾ ਫਿਲਮ ਵੱਲ ਧਿਆਨ ਹੈ, ਫਿਲਮ ਦੇਖ ਰਹੇ ਨੇ। ਆਹਾ ਹਾ ਹਾ ਹਾ, ਗੋਭੀ ਕੇ ਪਕੌੜੇ ਨਾਲ ਕੇਕੋ cake. Happy birthday to you mummy. ਇਹ ਕੌਣ ਆ ਗਿਆ ਖਤਰਨਾਕ ਗੁੰਡਾ? ਲਓ ਜੀ, ਡੈਡੀ ਡੈਕੋਰੇਟ ਕਰਦੇ ਹੋਏ।
ਲਓ ਜੀ।
ਹੈ ਮੰਮੀ ਦੇ ਬਰਥਡੇ ਨੂੰ ਪਕੌੜੇ ਸ਼ਕੌੜੇ ਬਣ ਚੁੱਕੇ ਨੇ, ਕੇਕ ਕੂਕ ਆ ਚੁੱਕਿਆ। ਡੈਡੀ ਆ ਭੱਜ ਭੱਜ ਕੰਮ ਕਰ ਰਹੇ ਨੇ। ਹੈਂ?
ਸਹੀ ਗੱਲ ਆ।
ਓਏ ਮੇਰੀ ਯਾਰ ਜੈਕਟ ਲੈ ਕੇ ਆ ਯਾਰ, ਠੰਡ ਲੱਗ ਰਹੀ ਹੈ।
ਤੁਸੀਂ ਨਾਲ ਖਾਣ ਤੇ ਲੱਗੇ।
ਆਏ ਹੋਏ, ਮੰਮੀ ਦਾ ਬਰਥਡੇ ਦਾ ਕੇਕ ਤਾਂ ਕੱਟ ਲੈਣ ਦੋ, ਪਹਿਲਾਂ ਹੀ ਖਾਈ ਜਾਂਦੇ ਹੋ।
ਕੇਕ ਕੱਟਿਆ ਨਹੀਂ, ਪਹਿਲਾਂ ਖਾਈ ਜਾ।
ਬੱਲੇ ਬੱਲੇ ਸਰਦਾਰਨੀ ਸਾਹਿਬ ਜੀ। ਕਿੰਨੇ ਸਾਲ ਦੇ ਹੋ ਗਏ ਮੰਮੀ?
ਲਿਆਓ।
16 ਕਿ 17? ਆ ਗਈ ਏ।
ਹੋਰ ਕੋਈ ਵੀ ਨਹੀਂ ਲੱਭੀ।
ਲੋ ਜੀ, ਕੇਕ ਖੋਲੋ। ਵੀਰਾ ਅੰਦਰ ਲੱਗਾ ਪਿਆ ਪਕੌੜੇ ਦੇ ਪਕੌੜੇ ਤਲਣ ਵਾਸਤੇ। ਹਾਏ ਨੀ ਮੇਰੇ ਹੈਪੀ ਬਰਥਡੇ ਤੇ, ਹਾਏ ਹਾਏ।
ਇਹ ਵੀ ਖਾਣਾ।
Happy birthday to you, happy birthday to you, happy birthday to mummy ji, happy birthday to you. ਚਿੰਗ ਚਿਕ ਚਿੰਗ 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 ਚਿੰਗ। ਹੈਪੀ ਬਰਥਡੇ ਦਾਦੀ ਜੀ।
ਅੱਜ ਅਸੀਂ ਤੈਨੂੰ ਕੰਮ ਥੋੜੀ ਕਰਾਉਣਾ।
ਯਾਰ ਆਹ ਬਲਬ ਬੁਲਬ ਵੀ ਜਗਾ ਦੋ ਯਾਰ, ਹੋਰ ਵਾਲੇ ਜਗਾ ਦੋ ਜੀ, ਨਹੀਂ ਜਗਦੇ।
ਉਹ ਵੀ ਚਲਾ ਦਿਓ ਪਰਲੀ ਲਾਈਟ, ਉਹ ਵੀ ਚੱਲਦੀ ਬਾਤ।
ਲਓ ਜੀ ਮੰਮੀ ਕੱਟੋ, ਇਸ ਤੋਂ ਪਹਿਲਾਂ ਠੰਡੇ ਹੋ ਜਾਣਾ, ਮਜ਼ਾ ਨਹੀਂ ਮਰ ਜਾਣਾ।
ਲੋ ਜੀ, ਲੋ, ਲੋ ਜੀ। ਆਏ ਹਾਏ, ਲੜ ਪਏ, ਲੜ ਪਏ ਬੇਬੇ ਬਾਪੂ ਕੇਕਾਂ ਕੇਕਾਂ ਵਾਸਤੇ। ਇੱਥੇ ਰੱਖ ਸਾਡਾ ਹੱਕ, ਕਲੈਪਿੰਗਾਂ ਜੀ। ਓਏ ਦਾਦੀ ਨੂੰ ਵੀ ਕੁਆਰੀ ਉਂਗਲੀ ਲਗਾ ਕੇ ਕੇਕ, ਸ਼ਾਬਾਸ਼ ਏ। ਟਿਸ਼ੂ ਦੇ ਲਓ ਬਾਬਾ, ਆ ਕਰ ਦੇ ਸਾਫ਼।
ਚਲੋ ਪਕੌੜੇ ਪਾ ਲਓ ਫਟਾਫਟ, ਕੇਕ ਬਾਅਦ ਚ।
ਓਏ ਹੋਏ ਹੋਏ, ਪਕੌੜੇ ਖਾਓ ਪਹਿਲਾਂ ਤਾਂ, ਟੂਟ ਪੜੋ ਜੀ, ਟੂਟ ਪੜੋ।
ਰੋਟੀ ਪਈ ਹੋਈ ਕਦੀ?
ਨਹੀਂ ਮੰਮੀ, ਮੈਂ ਉਹੀ ਖਾ ਰਹੀ ਸੀ, ਮੈਂ ਕਿਹਾ
ਰੋਟੀ ਬਣਾ ਲੈਣੀ ਸੀ ਨਾ ਨਾਲ ਹੀ।
ਚਲੋ ਖਾਓ, ਖਾਓ, ਖਾਓ।
ਖਾਓ ਜੀ, ਖਾਓ ਪਕੌੜੇ।
ਖਾਓ ਬਾਈ ਤੁਸੀਂ ਵੀ।
ਲੋ ਜੀ, ਸਾਰਿਆਂ ਨੂੰ ਮੇਰੀ ਮੰਮੀ ਦੇ ਜਨਮ ਦੀਆਂ ਲੱਖ ਲੱਖ ਵਧਾਈਆਂ ਹੋਣ। ਮੇਰੀ ਮੰਮੀ ਕਰਕੇ ਆਪਾਂ ਸਾਰੇ ਜਣੇ ਹੈਗੇ ਆ ਇੱਥੇ।
ਇਹ
ਓਏ ਹੋਏ, ਲਓ ਜੀ, ਪਕੌੜੇ ਖਾ ਕੇ ਢਿੱਡ ਐਨ ਆਫਰ ਗਿਆ ਜੀ। ਰਾਤ ਨੂੰ ਪਕੌੜੇ ਵੈਸੇ ਖਾਣੇ ਨਹੀਂ ਚਾਹੀਦੇ, ਪਰ ਵੀ ਖਾ ਲਏ, ਕਿਉਂਕਿ ਠੰਡ ਬਹੁਤ ਹੋਈ ਪਈ। ਇੱਕ ਤਾਂ ਠੰਡ ਦੇ ਵਿੱਚ ਪਕੌੜੇ ਬੜੇ ਵਧੀਆ ਲੱਗਦੇ ਨੇ। ਓਏ ਹੋਏ।
ਮੈਂ ਆਪਣੀ ਦਾਦੀ ਵਾਸਤੇ ਸਾਰਿਆਂ ਨੂੰ ਬਰਥਡੇ Song ਸੁਣਾਵਾਂਗਾ।
ਸੁਣਾਓ ਜੀ। ਵੈਰੀ ਗੁੱਡ, ਕਲੈਪਿੰਗ ਆ ਜੀ, ਕਲੈਪਿੰਗ।
ਕਲੈਪਿੰਗ, ਕਲੈਪਿੰਗ ਹੋ ਗਈ, ਕਲੈਪਿੰਗ ਹੋ ਗਈ।
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਤੇਰੇ ਤੋਂ ਹੈਪੀ ਬਰਥਡੇ Song। ਲੋ ਜੀ, ਹੁਣ ਅਸੀਂ ਲੱਗੇ ਆਂ ਜੀ ਸੌਣ ਤੇ ਕੱਲ੍ਹ ਮਿਲਦੇ ਆ ਤੁਹਾਨੂੰ ਇੱਕ ਨਵੇਂ VLOG ਵਿੱਚ। ਅੱਜ ਮੰਮੀ ਦੀ ਇੱਕ ਜਾੜ ਸੀ, ਉਹ ਉੱਪਰੋਂ ਟੁੱਟੀ ਹੋਈ ਸੀ, ਉਹ ਅੰਦਰੋਂ ਕਢਾਣੀ ਸੀ, ਉਹ ਸਰਜਰੀ ਟਾਈਪ ਕਰਕੇ ਉਹਨਾਂ ਜਾੜ ਕੱਢੀ। ਮੰਮੀ ਦਾ ਮੂੰਹ ਮੰਮੀ ਨੂੰ ਲੱਗ ਰਿਹਾ ਸੁੱਜਿਆ ਹੋਇਆ, ਪਰ ਸੁੱਜਿਆ ਹੋਇਆ ਨਹੀਂ ਸੀ ਕਿਉਂਕਿ ਸੁੰਨ ਹੋਇਆ ਹੋਇਆ ਸੀ। ਕਿਰਨ ਦਾ ਵੀ ਇੱਕ ਜਾੜ ਹੈ, ਉਹ ਅੰਦਰੋਂ ਭੁਰੀ ਪਈ ਸੀ, ਉਹਦੀ ਕੈਪਿੰਗ ਕੂਪਿੰਗ ਕਰਵਾਉਣੀ ਸੀ ਉਹਨਾਂ ਨੇ। ਫਿਰ ਸਿਟਿੰਗਸ ਦੱਸੀਆਂ ਕਿ ਦੋ ਤਿੰਨ ਸਿਟਿੰਗਸ ਲੱਗਣਗੀਆਂ। ਅੱਜ ਪਹਿਲਾਂ ਪਹਿਲਾਂ ਸਫਾਈ ਸਫੂਈ ਜਿਹੀ ਕੀਤੀ, ਫਿਰ ਨੈਕਸਟ ਸਿਟਿੰਗ 'ਚ ਪਤਾ ਨਹੀਂ ਕੀ ਕਰਨਗੇ, ਫਿਰ ਦੋ ਤਿੰਨ ਸਿਟਿੰਗਸ ਤੋਂ ਬਾਅਦ ਕੈਪਿੰਗ ਪੂਰੀ ਹੋਏਗੀ ਕਿਰਨ ਦੀ ਵੀ ਇੱਕ ਜਾੜ ਦੀ। ਬਾਕੀ ਮੰਮੀ ਦੀ ਵੀ ਉਹ ਜਾੜ ਜਿਹੜੀ ਕੱਢਣਗੇ, ਕੱਢੀ ਹੈ, ਉਹਦੀ ਥਾਂ ਤੇ ਦੂਸਰੀ ਆਰਟੀਫਿਸ਼ੀਅਲ ਉਹ ਨਟ ਨੁਟ ਜੇ ਲਾ ਕੇ ਕਰਨਗੇ, ਜਾੜ ਫਿੱਟ ਕਰਨਗੇ ਤੇ ਉਹ ਕਰਾਂਗੇ। ਤੇ ਹੁਣ ਮਿਲਦੇ ਆ ਤੁਹਾਨੂੰ ਕੱਲ੍ਹ ਇੱਕ ਨਵੇਂ VLOG ਵਿੱਚ। ਸਾਨੂੰ ਦਿਓ ਇਜਾਜ਼ਤ, ਬਾਏ ਬਾਏ।